ਹਾਂਜੀ, welcome ਹੈ ਜੀ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ YouTube channel Punjab Update TV ਤੇ। ਇੰਡੀਅਨ ਰੇਲਵੇ ਵੱਲੋਂ ਰੇਲਵੇ ਦੀ ਭਰਤੀ, NTPC graduate ਦੀ ਭਰਤੀ ਜਿਹੜੀ ਆ ਸ਼ੁਰੂ ਹੋ ਚੁੱਕੀ ਆ। ਇਹਨਾਂ ਫਾਰਮਾਂ ਨੂੰ ਅਪਲਾਈ ਕਰਨ ਦੀ ਆਖਰੀ ਮਿਤੀ ਹੈਗੀ ਆ ਜੀ 20/11/2025। 20/11/2025 ਤੱਕ ਤੁਸੀਂ ਇਹ ਫਾਰਮ ਜਿਹੜੇ ਅਪਲਾਈ ਕਰ ਸਕਦੇ ਜੇ। ਇਸ ਦੇ ਵਿੱਚ ਪੋਸਟਾਂ ਰਹਿਣਗੀਆਂ ਜੀ Chief Ticket Supervisor, Station Master, Goods Train Manager, Junior Account cum Typist, Senior Clerk cum Typist ਤੇ ਟ੍ਰੈਫਿਕ ਅਸਿਸਟੈਂਟ ਦੀਆਂ ਪੋਸਟਾਂ ਰਹਿਣਗੀਆਂ, ਜਿਨ੍ਹਾਂ ਦੀ ਤਨਖਾਹ ਤੁਹਾਡੇ ਅੱਗੇ ਲਿਖੀ ਹੋਈ ਹੈ, ਜਿਵੇਂ ਟਿਕਟ ਸੁਪਰਵਾਈਜ਼ਰ ਦੀ 35,400, ਸਟੇਸ਼ਨ ਮਾਸਟਰ ਦੀ 35,400। ਹਰੇਕ ਪੋਸਟ ਦੇ ਅੱਗੇ ਉਸ ਦੀ ਤਨਖਾਹ ਲਿਖੀ ਹੋਈ ਆ। ਏਜ ਦੀ ਗੱਲ ਕੀਤੀ ਜਾਵੇ ਤੇ 18 ਸਾਲ ਤੋਂ ਲੈ ਕੇ 33 ਸਾਲ ਤੱਕ ਦੇ ਕੈਂਡੀਡੇਟ ਬੱਚੇ ਜਿਹੜੇ ਆ, ਇਹ ਫਾਰਮ ਜਿਹੜੀਆਂ ਪੋਸਟਾਂ ਆ ਅਪਲਾਈ ਕਰ ਸਕਦੇ ਆ। ਯੋਗਤਾ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਕੋਈ ਵੀ ਗ੍ਰੈਜੂਏਸ਼ਨ ਦਾ ਸਰਟੀਫਿਕੇਟ ਹੋਣਾ ਚਾਹੀਦਾ ਵਾ। ਗ੍ਰੈਜੂਏਸ਼ਨ ਜਿਹੜੇ ਬੱਚੇ ਕਰ ਰਹੇ ਆ, ਉਹ ਫਾਰਮ ਨਹੀਂ ਭਰ ਸਕਦੇ। ਜਿਨ੍ਹਾਂ ਦੀ ਗ੍ਰੈਜੂਏਸ਼ਨ ਕੰਪਲੀਟ ਹੋ ਚੁੱਕੀ ਆ, ਕੇਵਲ ਉਹੀ ਸਟੂਡੈਂਟ ਇਹ ਫਾਰਮ ਜਿਹੜੇ ਆ ਅਪਲਾਈ ਕਰ ਸਕਦੇ ਆ। ਫੀਸ ਦੀ ਗੱਲ ਕੀਤੀ ਜਾਵੇ ਤਾਂ SC, ex serviceman, handicapped, female ਤੇ ਸਿੱਖ ਮਾਈਨੋਰਟੀ ਜਿਹੜੇ ਬੱਚੇ ਨੇ, ਉਹਨਾਂ ਦੀ ਫੀਸ ਜਿਹੜੀ ਹੈ 250 ਰੁਪਇਆ ਸਰਕਾਰੀ ਫੀਸ ਲੱਗੇਗੀ। BC caste ਤੇ ਜਨਰਲ ਕਾਸਟ, ਅਦਰ ਕਾਸਟ, ਸਾਰੀਆਂ ਕਾਸਟਾਂ ਦੇ ਲਈ 500 ਰੁਪਇਆ ਸਰਕਾਰੀ ਫੀਸ ਲੱਗੇਗੀ। ਫਸਟ ਜਿਹੜਾ ਕੰਪਿਊਟਰ ਬੇਸਡ ਪੇਪਰ ਹੋਵੇਗਾ, ਉਸ ਦੇ ਸਿਲੇਬਸ ਹੋਵੇਗਾ ਜੀ ਜਨਰਲ ਅਵੇਅਰਨੈਸ ਦੇ 40 ਕੁਐਸਚਨ, ਮੈਥ ਦੇ 30 question, General Intelligence and Reasoning ਦੇ 30 ਕੁਐਸਚਨ ਆਉਣਗੇ। ਜੇਕਰ ਇਸ ਭਰਤੀ ਦਾ ਪੂਰਾ ਨੋਟੀਫਿਕੇਸ਼ਨ ਚਾਹੀਦਾ ਵਾ ਜਾਂ ਫਿਰ ਤੁਸੀਂ ਇਹ ਫਾਰਮ ਸਾਡੇ ਕੋਲੋਂ ਅਪਲਾਈ ਕਰਵਾਉਣਾ ਚਾਹੁੰਦੇ ਜੇ, ਤਾਂ ਤੁਹਾਡੀ ਸਕਰੀਨ ਦੇ ਉੱਤੇ ਮੋਬਾਈਲ ਨੰਬਰ ਸ਼ੋ ਹੋ ਰਿਹਾ ਵਾ। ਤੁਸੀਂ ਇਸ ਨੰਬਰ ਤੇ ਸਾਨੂੰ WhatsApp ਦੇ ਉੱਤੇ ਆਪਣੇ ਡਾਕੂਮੈਂਟ ਸੈਂਡ ਕਰ ਸਕਦੇ ਜੇ ਤੇ ਫਾਰਮ ਘਰ ਬੈਠੇ ਭਰਵਾ ਸਕਦੇ ਜੇ। ਧੰਨਵਾਦ।